ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਆਪਣੇ ਚੈਨਲ ਤੇ। ਹੋਰ ਸੁਣਾਓ ਜੀ, ਕਿਵੇਂ ਹੋ ਤੁਸੀਂ? ਉਮੀਦ ਹੈ ਸਾਰੇ ਠੀਕ ਠਾਕ ਹੋਵੋਗੇ। ਅੱਜ ਆਪਾਂ ਬਣਾ ਰਹੇ ਹਾਂ ਜੀ ਸਨੈਕਸ, ਬਹੁਤ ਜਲਦੀ ਬਣ ਕੇ ਤਿਆਰ ਹੋਣ ਵਾਲਾ। ਅੱਜ ਮੀਂਹ ਪੈ ਰਿਹਾ ਸੀ ਥੋੜਾ ਥੋੜਾ ਸਵੇਰ ਦਾ, ਤਾਂ ਕਰਕੇ ਆਪਾਂ ਅੱਜ ਇਹ ਬਣਾਉਣ ਲੱਗ ਗਏ ਜੀ। ਇੱਕ ਕੌਲੀ ਆਪਾਂ ਲਈ ਹੈ ਜੀ ਪਾਣੀ ਦੀ, ਅੱਧੀ ਕੌਲੀ ਲਈ ਹੈ ਜੀ ਸੂਜੀ ਦੀ। ਜਿੰਨੀ ਆਪਾਂ ਸੂਜੀ ਪਾਉਣੀ ਹੈ ਉਸ ਤੋਂ ਡਬਲ ਪਾਣੀ ਪਾਉਣਾ। ਇਹਨੂੰ ਪਕਾ ਲਾਂਗੇ ਜੀ ਆਪਾਂ। ਗੈਸ ਮੀਡੀਅਮ ਕਰਕੇ ਆਰਾਮ ਨਾਲ ਪਕਾ ਲਾਂਗੇ। ਸੂਜੀ ਬਹੁਤ ਜਲਦੀ ਪਾਣੀ ਪੀ ਲੈਂਦੀ ਹੈ, ਕੋਈ ਜ਼ਿਆਦਾ ਟਾਈਮ ਨਹੀਂ ਲੱਗਦਾ ਜੀ ਇਹਨੂੰ, ਦੋ ਮਿੰਟ ਲੱਗਣਗੇ। ਅਲੱਗ-ਅਲੱਗ ਰੈਸਪੀ ਟਰਾਈ ਕਰਦੇ ਰਹਿਣਾ ਚਾਹੀਦਾ ਜੀ। ਗਰਮੀ ਕਰਕੇ ਹੋ ਜਾਂਦਾ ਥੋੜਾ ਜਿਹਾ ਕਈ ਵਾਰੀ ਫਿਰ ਮਨ। ਹੁਣ ਅੱਜ ਮੀਂਹ ਪੈ ਰਿਹਾ ਸੀਗਾ, ਤਾਂ ਕਰਕੇ ਆਪਾਂ ਇਹ ਬਣਾ ਰਹੇ ਹਾਂ ਜੀ। ਜ਼ਿਆਦਾ ਮੀਂਹ ਤਾਂ ਨਹੀਂ ਹੈਗਾ, ਪਰ ਸਵੇਰ ਦੇ ਬੱਦਲਵਾਈ ਜੀ ਹੈ, ਕਣੀਆਂ ਜਿਹੀਆਂ ਪਈ ਜਾਂਦੀਆਂ ਨੇ, ਬਰੀਕ ਕਿਣਮਿਣ ਜਿਹੀ ਹੋਈ ਜਾਂਦੀ ਹੈ। ਇਹ ਸੂਜੀ ਆਪਣੀ ਗਾੜ੍ਹੀ ਹੋਣ ਲੱਗ ਗਈ। ਅੱਧੀ ਕੌਲੀ ਸੂਜੀ ਲਈ ਆਪਾਂ, ਇੱਕ ਕੌਲੀ ਪਾਣੀ ਦੀ। ਗਾੜ੍ਹੀ ਹੋਣ ਲੱਗ ਗਈ ਜੀ, ਬਹੁਤ ਜਲਦੀ ਪਾਣੀ ਪੀ ਲੈਂਦੀ ਹੈ ਸੂਜੀ। ਇੱਕ ਆਪਾਂ ਨੂੰ ਇਹਦੇ ਲਈ ਚਾਹੀਦੇ ਨੇ ਜੀ ਆਲੂ। ਆਲੂ ਮੇਰੇ ਉਬਾਲ ਕੇ ਰੱਖੇ ਹੋਏ ਨੇ, ਠੰਡੇ ਚਾਹੀਦੇ ਨੇ ਬਿਲਕੁਲ ਆਲੂ ਵੀ ਤੇ ਸੂਜੀ ਵੀ। ਇਹਨੂੰ ਵੀ ਆਪਾਂ ਤਿਆਰ ਕਰਕੇ ਚੰਗੀ ਤਰ੍ਹਾਂ ਰੱਖ ਦਾਂਗੇ ਜੀ ਠੰਡੀ ਹੋਣ ਲਈ, ਫੇਰ ਬਣਾਵਾਂਗੇ ਸਨੈਕਸ। ਜਦੋਂ ਇਹ ਆਟੇ ਦੀ ਤਰ੍ਹਾਂ ਹੋ ਗਈ, ਫਿਰ ਆਪਾਂ ਗੈਸ ਬੰਦ ਕਰ ਦਾਂਗੇ ਜੀ। ਹਿਲਾਉਂਦੇ ਰਹਾਂਗੇ ਜੀ। ਦੋ ਕੁ ਮਿੰਟ ਲੱਗਦੇ ਨੇ ਜੀ ਬਸ, ਜਲਦੀ ਹੋ ਜਾਂਦੀ ਹੈ। ਗੈਸ ਹੁਣ ਆਪਾਂ ਬਿਲਕੁਲ ਹੀ ਘੱਟ ਕਰ ਲਿਆ। ਲਓ ਜੀ, ਹੁਣ ਗੈਸ ਕਰ ਦਿੰਦੇ ਬੰਦ। ਇਸ ਤੋਂ ਬਾਅਦ ਫਿਰ ਇਹ ਥੱਲੇ ਲੱਗਣ ਲੱਗ ਜਾਂਦੀ ਹੈ।
ਠੰਡੀ ਕਰ ਲਾਂਗੇ ਇਹਨੂੰ, ਪਲੇਟ 'ਚ ਕੱਢ ਲੈਂਦੇ ਹਾਂ ਜੀ ਅਲੱਗ। ਇਹ ਫਰਾਈ ਪੈਨ ਗਰਮ ਹੈ, ਫੇਰ ਥੱਲੇ ਲੱਗ ਜੂਗੀ। ਪਲੇਟ 'ਚ ਕੱਢ ਕੇ ਠੰਡੀ ਹੋਣ ਲਈ ਰੱਖ ਦਿੰਦੇ ਹਾਂ, ਫੇਰ ਮਿਲਦੇ ਹਾਂ ਜੀ ਤੁਹਾਨੂੰ। ਹੁਣ ਇਹਦੇ ਵਿੱਚ ਪਾ ਲਾਂਗੇ ਜੀ ਆਪਾਂ ਮਸਾਲੇ। ਲੂਣ ਪਾ ਲਾਂਗੇ, ਮਿਰਚ ਪਾਵਾਂਗੇ ਜੀ। ਆਪਣੀ ਪਸੰਦ ਦੇ ਮਸਾਲੇ ਪਾ ਸਕਦੇ ਹਾਂ ਜੀ ਆਪਾਂ ਇਹਦੇ ਵਿੱਚ। ਜਿਹੜੇ ਮਸਾਲੇ ਤੁਹਾਨੂੰ ਪਸੰਦ ਨੇ ਉਹ ਪਾ ਲਿਓ ਜੀ। ਇਹ ਪਾ ਲਏ ਜੀ ਗਰਮ ਮਸਾਲਾ, ਥੋੜਾ ਜਿਹਾ ਹੋਰ ਪਾ ਲਾਂਗੇ। ਤੇ ਇੱਕ ਇਹਦੇ ਵਿੱਚ ਪਾਵਾਂਗੇ ਜੀ ਚਿੱਲੀ ਫਲੇਕਸ ਤੇ ਔਰੀਗੈਨੋ ਪਾਵਾਂਗੇ। ਦੋ ਦੋ ਪਾਊਚ ਪਾ ਲਾਂਗੇ ਜੀ, ਦੋ ਔਰੀਗੈਨੋ ਤੇ ਦੋ ਚਿੱਲੀ ਫਲੇਕਸ। ਫਿਰ ਇਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ ਜੀ। ਜ਼ਿਆਦਾ ਮਸਾਲਿਆਂ ਦੀ ਜ਼ਰੂਰਤ ਨਹੀਂ ਜੀ, ਬਸ ਆਪਾਂ ਬੇਸਿਕ ਜਿਹੇ ਮਸਾਲੇ ਪਾਏ ਨੇ। ਕਈ ਵਾਰ ਤਾਂ ਇਹ ਖੁੱਲਦੀਆਂ ਹੀ ਨਹੀਂ ਹੈਗੀਆਂ ਜੀ। ਚੰਗੀ ਤਰ੍ਹਾਂ ਇਹਨੂੰ ਫੇਰ ਆਪਾਂ ਇੱਕ ਵਾਰੀ ਮਿਕਸ ਕਰ ਲਾਂਗੇ। ਹੱਥਾਂ ਨੂੰ ਚਿਪਕਦਾ ਜੀ ਇਹ ਜ਼ਿਆਦੇ। ਇੱਥੇ ਆਪਾਂ ਥੋੜਾ ਜਿਹਾ ਹੱਥਾਂ ਨੂੰ ਤੇਲ ਜਾਂ ਘਿਓ ਲਾ ਲਾਂਗੇ ਜੀ, ਫਿਰ ਉਹਦੇ ਨਾਲ ਸੈੱਟ ਹੋ ਜਾਊਗਾ ਇਹ। ਘਿਓ ਲਾਉਣੀ ਹੈ ਜੀ ਥੋੜਾ ਜਿਹਾ, ਇੱਕ ਚਮਚਾ ਘਿਓ ਦਾ ਲੈ ਲਿਆ ਜੀ ਆਪਾਂ। ਮਿਕਸ ਕਰਕੇ ਇਹਨੂੰ ਚੰਗੀ ਤਰ੍ਹਾਂ ਆਟੇ ਦੀ ਤਰ੍ਹਾਂ ਹੋ ਜਾਊਗਾ ਜੀ ਇਹ। ਤੁਸੀਂ ਵੀ ਜ਼ਰੂਰ ਟਰਾਈ ਕਰਿਓ ਜੀ। ਪਹਿਲਾਂ ਵੀ ਆਪਾਂ ਇਹ ਕਈ ਵਾਰੀ ਬਣਾਏ ਨੇ ਜੀ। ਜੇ ਇੱਥੇ ਤੁਹਾਨੂੰ ਜ਼ਰੂਰਤ ਲੱਗੂ ਜੀ, ਜੇ ਚੌਲਾਂ ਦਾ ਆਟਾ ਪਾਇਆ ਕੋਈ ਵੀ ਚੀਜ਼ ਘੱਟ ਵੱਧ ਹੋਊ ਤਾਂ ਤੁਸੀਂ ਆਪਣੇ ਹਿਸਾਬ ਨਾਲ ਵਧਾ ਘਟਾ ਵੀ ਸਕਦੇ ਹੋ।
ਜੇ ਲਾਲ ਆਲੂ ਹੁੰਦੇ ਨੇ ਜੀ, ਉਹਨਾਂ ਦੇ ਵਿੱਚ ਤਾਂ ਪਾਣੀ ਨਹੀਂ ਹੁੰਦਾ ਹੈਗਾ, ਉਹ ਤਾਂ ਬਹੁਤ ਵਧੀਆ ਬਣ ਜਾਂਦੇ ਨੇ। ਇਹ ਆਪਣੇ ਦੂਸਰੇ ਆਲੂ ਸੀਗੇ, ਇਹਨਾਂ ਦਾ ਵੀ ਵਧੀਆ ਬਣੂਗਾ ਜੀ, ਐ ਕੋਈ ਚੱਕਰ ਨਹੀਂ। ਤੇਲ ਧਰ ਲਿਆ ਜੀ ਆਪਾਂ ਗਰਮ ਹੋਣ ਲਈ। ਤੇਲ ਰੱਖ ਲਿਆ ਜੀ ਗਰਮ ਹੋਣ ਲਈ। ਥੋੜਾ ਜਿਹਾ ਹੱਥਾਂ ਨੂੰ ਲਾ ਕੇ ਆਪਾਂ ਓਨੇ ਟਾਈਮ 'ਚ ਇਹਨਾਂ ਨੂੰ ਬਣਾ ਕੇ ਆਪਾਂ ਤਿਆਰ ਕਰ ਲੈਂਦੇ ਹਾਂ। ਜਿਹੜੀ ਵੀ ਸ਼ੇਪ ਤੁਹਾਨੂੰ ਪਸੰਦ ਹੈ ਜੀ, ਉਹੀ ਤਰੀਕੇ ਨਾਲ ਤੁਸੀਂ ਬਣਾ ਲਿਓ, ਜਾਂ ਇਹ ਗੋਲ ਗੋਲ ਬੋਲਾਂ ਵੀ ਬਣਾ ਸਕਦੇ ਜੀ ਆਪਾਂ ਇਹਨਾਂ ਦੀਆਂ, ਪਰ ਆਪਾਂ ਇਹ ਛੋਟੀ ਛੋਟੀਆਂ ਟਿੱਕੀਆਂ ਦੀ ਤਰ੍ਹਾਂ ਬਣਾ ਲਾਂਗੇ। ਅੱਜ ਧਰਿਆ ਜੀ ਰਿਫਾਈਂਡ ਗਰਮ ਹੋਣ ਲਈ, ਰਿਫਾਈਂਡ ਦੇ ਵਿੱਚ ਬਣਾਵਾਂਗੇ ਇਹਨੂੰ ਆਪਾਂ। ਦੋਨੇ ਚੀਜ਼ਾਂ ਆਪਣੀਆਂ ਪੱਕੀਆਂ ਹੋਈਆਂ ਨੇ ਜੀ, ਆਲੂ ਵੀ ਉਬਲੇ ਹੋਏ ਨੇ ਤੇ ਸੂਜੀ ਵੀ ਆਪਣੀ ਪਕਾਈ ਹੋਈ ਹੈ ਜੀ। ਇਹਦੇ ਵਿੱਚ ਕੋਈ ਕੱਚਾ ਰਹਿਣ ਦਾ ਚਾਂਸ ਨਹੀਂ ਹੈਗਾ। ਤੇਲ ਆਪਣਾ ਫੁੱਲ ਗਰਮ ਹੋਣਾ ਚਾਹੀਦਾ। ਛੋਟੀਆਂ ਜਿਹੀਆਂ ਵਧੀਆ ਲੱਗਦੀਆਂ ਨੇ ਜੀ ਇਹ, ਤਾਂ ਬਣਾਈਆਂ ਨੇ ਮੈਂ ਛੋਟੀਆਂ ਵੱਡੀਆਂ। ਜੇ ਥੋੜਾ ਜਿਹਾ ਵੱਡਾ ਸਾਈਜ਼ ਬਣਾਉਣਾ, ਉਹ ਵੀ ਬਣਾ ਸਕਦੇ ਆਪਾਂ। ਇੱਕ ਆਪਾਂ ਇਹ ਥੋੜਾ ਜਿਹਾ ਵੱਡਾ ਲੈ ਲਿਆ, ਪੇੜਾ ਵੱਡਾ ਕਰਕੇ। ਇਸ ਤਰੀਕੇ ਨਾਲ ਬਣਾ ਲਾਂਗੇ ਜੀ। ਜਿੰਨੇ ਟਾਈਮ ਦੇ ਵਿੱਚ ਆਪਣਾ ਤੇਲ ਗਰਮ ਹੁੰਦਾ, ਆਪਾਂ ਇਹਨਾਂ ਨੂੰ ਬਣਾ ਕੇ ਰੱਖ ਲੈਂਦੇ ਹਾਂ, ਫਿਰ ਫਟਾਫਟ ਬਣ ਜਾਣਗੇ ਜੀ। ਇਹ ਸਾਰੇ ਬਣਾ ਕੇ ਆਪਾਂ ਤਿਆਰ ਕਰ ਲਏ ਜੀ। ਇਹ ਤੇਲ ਕਰ ਦਿੰਦੇ ਹਾਂ ਸਾਈਡ ਤੇ। ਇੱਕ ਇਹ ਬਣਾਏ ਨੇ ਜੀ, ਇੱਕ ਆਪਾਂ ਇਹ ਬਣਾ ਲਏ ਨੇ ਤੇ ਇੱਕ ਇਹ ਬਣਾਏ ਨੇ ਜੀ। ਇਹਨਾਂ ਨੂੰ ਕੱਟ ਲਾਂਗੇ ਵਿਚਾਲੋਂ, ਦੋ ਦੋ ਪੀਸ ਕਰ ਲਾਂਗੇ। ਤਿੰਨ ਤਰ੍ਹਾਂ ਦੇ ਬਣ ਗਏ ਜੀ ਇਹ।
ਕੱਟ ਕੇ ਪਾਵਾਂਗੇ ਆਪਾਂ। ਪਹਿਲਾਂ ਉਧਰ ਪਾ ਦਈਏ, ਤੇਲ ਆਪਣਾ ਗਰਮ ਹੋ। ਤੇਲ ਆਪਣਾ ਫੁੱਲ ਗਰਮ ਚਾਹੀਦਾ ਜੀ, ਵਧੀਆ ਗਰਮ ਹੋਵੇ। ਜੇ ਠੰਡਾ ਤੇਲ ਹੋਇਆ ਫਿਰ ਇਹ ਖਿੰਡਣ ਜਾਂ ਖਿੰਡ ਜਾਂਦੇ ਨੇ ਜੀ, ਵਿੱਚ ਟੁੱਟ ਜਾਣਗੇ। ਸੂਜੀ ਵੀ ਆਪਣੀ ਪੱਕੀ ਹੋਈ ਹੈ ਜੀ, ਆਲੂ ਵੀ ਪੱਕੀ ਹੋਏ ਨੇ, ਤਾਂ ਕਰਕੇ ਵੱਧ ਤੇਲ ਗਰਮ ਹੀ ਚਾਹੀਦਾ ਆਪਾਂ ਨੂੰ। ਤੇ ਪਾਉਣ ਤੋਂ ਬਾਅਦ ਆਪਾਂ ਥੋੜਾ ਜਿਹਾ ਟਾਈਮ ਇਹਨੂੰ ਹਿਲਾਉਣਾ ਨਹੀਂ ਹੈਗਾ। ਥੋੜੇ ਥੋੜੇ ਕਰਕੇ ਬਣਾ ਲਾਂਗੇ ਜੀ ਆਪਾਂ। ਫੁੱਲਣ ਲੱਗ ਜਾਣਗੇ ਜੀ ਇਹ ਵਿੱਚ, ਆਪਣੇ ਆਪ ਉੱਪਰ ਨੂੰ ਆਉਣ ਲੱਗ ਜਾਂਦੇ ਨੇ। ਇਹ ਦੇਖੋ ਜੀ, ਬਿਲਕੁਲ ਵੀ ਕੋਈ ਨਹੀਂ ਟੁੱਟਿਆ ਹੈਗਾ। ਇੱਕ ਵਾਰ ਆਪਾਂ ਇਹਨਾਂ ਦੀਆਂ ਸਾਈਡਾਂ ਚੇਂਜ ਕਰ ਦਿੰਦੇ ਹਾਂ। ਤੇਲ ਵਧੀਆ ਗਰਮ ਚਾਹੀਦਾ ਜੀ, ਜੇ ਠੰਡੇ ਤੇਲ 'ਚ ਪੈ ਗਏ ਫੇਰ ਟੁੱਟ ਜਾਂਦੇ ਨੇ ਇਹ। ਕੱਢ ਲੈਂਦੇ ਹਾਂ ਜੀ ਇਹਨਾਂ ਨੂੰ ਆਪਾਂ। ਆਵਾਜ਼ ਸੁਣਦੀ ਹੋਊਗੀ ਜੀ ਤੁਹਾਨੂੰ। ਐ ਠੰਡੇ ਹੋ ਕੇ ਇਹਨਾਂ ਨੇ ਹੋਰ ਕਰੰਚੀ ਹੋ ਜਾਣਾ ਜੀ ਵਧੀਆ। ਇੱਕ ਪਾਉਣ ਤੋਂ ਬਾਅਦ ਇੱਕ ਮਿੰਟ ਸੇੜਨੇ ਨਹੀਂ ਜੀ ਇਹ। ਇੱਕ ਆਪਣਾ ਤੇਲ ਵਧੀਆ ਗਰਮ ਚਾਹੀਦਾ। ਦੁਬਾਰਾ ਦੱਸ ਰਹੀ ਹਾਂ ਮੈਂ, ਜੇ ਠੰਡੇ ਤੇਲ 'ਚ ਪੈ ਗਏ ਫੇਰ ਟੁੱਟ ਜਾਂਦੇ ਨੇ। ਇਹਨਾਂ ਦੀ ਤਿਆਰੀ ਤੇ ਹੀ ਟਾਈਮ ਲੱਗਦਾ ਜੀ, ਤਲਣ ਨੂੰ ਇਹਨਾਂ ਨੂੰ ਕੋਈ ਟਾਈਮ ਨਹੀਂ ਲੱਗਦਾ ਹੈਗਾ। ਹੁਣ ਆਪਾਂ ਇਹ ਪਾ ਲਾਂਗੇ ਜੀ।
ਸਾਰੇ ਬਣਾ ਲਏ ਨੇ ਜੀ ਆਪਾਂ, ਇਹ ਲਾਸਟ ਵਾਲੇ ਪਾਏ ਹੋਏ ਨੇ। ਜ਼ਿਆਦਾ ਨਹੀਂ ਬਣਾਏ ਹੈਗੇ ਜੀ ਆਪਾਂ, ਥੋੜੀ ਚੀਜ਼ ਬਣਾਈ ਹੈ। ਗਰਮੀ ਦੇ ਵਿੱਚ ਜ਼ਿਆਦਾ ਖਾਦੇ ਵੀ ਨਹੀਂ ਜਾਂਦੇ ਹੈਗੇ ਜੀ। ਬਣਾਉਣ ਵਾਲਾ ਤਾਂ ਇਹ ਤੇਲ ਦੀ ਸਮੈਲ ਨਾਲ ਹੀ, ਸੌਰੀ ਜੀ, ਖੁਸ਼ਬੂ ਨਾਲ ਹੀ ਰੱਜ ਜਾਂਦਾ। ਇੱਕ ਅੱਧੇ ਖਾਦੇ ਜਾਂਦੇ ਹੁੰਦੇ ਨੇ ਜੀ ਥੋੜੇ ਬਹੁਤੇ, ਜਿਹੜਾ ਵੀ ਕੋਈ ਬਣਾਉਂਦਾ। ਕੁਛ ਬੇਟਾ ਖਾ ਰਿਹਾ ਜੀ। ਇਹ ਬਣਾਈ ਨੇ ਆਪਾਂ ਜਾਲੀ ਨੂੰ ਥੋੜੀ ਜਿਹੀ ਬਸ। ਗੈਸ ਕਰ ਦਿੰਦੇ ਹਾਂ ਬੰਦ। ਤੁਸੀਂ ਵੀ ਜ਼ਰੂਰ ਟਰਾਈ ਕਰਿਓ ਜੀ ਬਣਾ ਕੇ। ਜੇ ਵੀਡੀਓ ਥੋੜੀ ਜਿਹੀ ਵੀ ਵਧੀਆ ਲੱਗੀ ਤਾਂ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਓ ਜੀ। ਜਿਹੜੇ ਆਪਣੇ ਚੈਨਲ ਤੇ ਪਹਿਲੀ ਵਾਰੀ ਆਏ ਨੇ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਤਿੰਨ ਤਰ੍ਹਾਂ ਦੇ ਬਣ ਗਏ ਨੇ ਜੀ ਇਹ। ਇੱਕ ਇਹ ਨੇ ਅਲੱਗ, ਇੱਕ ਇਹ ਨੇ ਜੀ ਛੋਟੇ। ਮਿਲਦੇ ਹਾਂ ਜੀ ਕਿਸੇ ਹੋਰ ਵੀਡੀਓ ਦੇ ਨਾਲ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।